ਚਲ ਆ ਜਾ ਇਧਰ ਜਾ।
ਜਾ ਯਾਰ, ਆਰਾਮ ਨਾਲ।
ਦੇਖਿਓ ਦੇਖਿਓ ਆਰਾਮ ਨਾਲ।
ਦੇਖਿਓ ਸਾਹਿਬ ਜੀ, ਥੋੜੇ ਇੱਧਰ।
ਕਹਿੰਦੇ ਆ ਨਾ, ਬੰਦੇ ਦੀ ਪਛਾਣ
ਥੋੜਾ ਆਜੋ ਸਰ, ਆਜੋ।
ਜੀ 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 ਜੀ, ਹਲੋ।
ਆਓ ਸਰ।
ਹਾਂਜੀ, ਆਓ।
ਕਰਮੇ ਆ।
ਹਲੋ।
ਹਾਂ ਸਰਵੇਸ਼।
ਸਿਰਾ ਇਸ ਵਾਰ।
ਹੁਣ ਤਾਂ ਸੁੱਕੀ ਹੈ ਜੀ ਕਣਕ।
ਕਿਹੜੇ ਕਿਸਾਨ ਕਿਹੜੇ ਆ?
ਆ ਸੀ।
ਅੱਛਾ ਅੱਛਾ, ਤੁਸੀਂ ਹੋ। ਕੀ ਨਾਂ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਕਰਨ ਕਰਨਵੀਰ ਸਿੰਘ।
ਕਰਮਜੀਤ।
ਹਾਂਜੀ। ਕਿਹੜਾ ਪਿੰਡ ਹੈ?
ਬੁਰਜ ਪਿੰਡ ਹੈ।
ਤੇ ਕਦੋਂ ਆਏ?
ਅੱਜ ਹੀ ਆਇਆ ਜੀ।
ਅੱਜ ਹੀ ਆਏ। ਕਿਹੜੀ ਏਜੰਸੀ ਨੇ ਇਹਨੂੰ ਕਰਨੀ ਹੈ ਇਹਦੀ ਖਰੀਦ?
ਪਨਗ੍ਰੇਨ। ਪਨਗ੍ਰੇਨ।
ਪਨਗ੍ਰੇਨ।
ਹਾਂਜੀ।
ਕੌਣ ਨੇ ਪਨਗ੍ਰੇਨ ਦੇ?
ਰਸ਼ਪਿੰਦਰ ਜੀ।
ਸਰ ਆ ਵੀ
ਤੁਹਾਨੂੰ ਬੁਲਾ ਰਹੇ ਨੇ।
ਇੱਧਰ ਹੋ ਜਾਓ।
ਤੁਸੀਂ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੇ
ਬੁਰਜ ਜੀ, ਬੁਰਜ।
ਹਾਂਜੀ।
ਇਹ ਫਿਰ ਅੱਜ ਹੀ ਪਾਓ।
ਅੱਜ ਹੀ ਪਾ ਗਈ, ਅੱਜ ਹੀ ਪੇਮੈਂਟ ਵੀ ਪੈ ਜੂਗੀ ਸਰ ਇਹਨਾਂ ਦੀ।
ਅੱਜ ਹੀ ਪੇਮੈਂਟ ਪੈ ਜਾਊ?
ਹਾਂਜੀ। ਅੱਜ ਪੇਮੈਂਟ ਵੀ ਅੱਜ ਹੀ ਪੈ ਜੂਗੀ।
ਪਰਸੋਂ ਵਾਲੀ ਦੀ ਪੇਮੈਂਟ ਆ ਗਈ ਜੀ, ਇਹ ਇਹ ਤਿਆਰ ਹੋ ਗਈ, ਇਹ ਜਾਣੀ।
ਪਰਸੋਂ ਵਾਲੀ ਆ ਗਈ ਹੈ ਨਾ?
ਹਾਂਜੀ।
ਵੈਰੀ ਗੁੱਡ। ਇਹਦੀ ਅੱਜ ਸ਼ਾਮ ਨੂੰ ਆ ਜਾਊ।
ਪੈ ਜੂਗੀ ਸਰ।
ਹੋਰ ਕੋਈ ਦਿੱਕਤ ਨਹੀਂ?
ਨਹੀਂ ਸਰ, ਕੰਮ ਬਹੁਤ ਵਧੀਆ ਚੱਲ ਰਿਹਾ।
ਉਹਦੀ ਪੇਮੈਂਟ ਮੇਰੇ ਖਾਤੇ 'ਚ ਆ ਚੁੱਕੀ ਹੈ ਜੀ, ਆਪਾਂ ਸਕਰੀਨਸ਼ਾਟ ਦਿਖਾਉਣ ਨੂੰ ਤਿਆਰ ਹਾਂ।
ਦੱਸੀ।
ਹਾਂਜੀ, ਤੇ ਪਰਸੋਂ।
ਇਹ ਕਿਹੜੀ ਕਿਹੜੀ ਏਜੰਸੀ ਨੇ ਕੀਤੀ?
ਪਨਗ੍ਰੇਨ ਹੈ ਸਰ।
ਕਿੰਨੇ ਵਾਰੀ ਕੀਤੀ?
ਆਹ ਦੇਖੋ ਜੀ, ਇਹ ਪਰਸੋਂ ਤੋਲ ਕੇ ਗਿਆ ਜੀ ਮੈਂ।
ਪਰਸੋਂ ਸਵੇਰੇ ਆਏ ਸੀ, ਇਹ ਤਿੰਨ ਕੁ ਵਜੇ ਤੋਲ ਕੇ ਚਲੇ ਗਏ ਜੀ ਇਹ।
ਉਹਦੀ ਅੱਜ ਪੇਮੈਂਟ ਆ ਗਈ, ਇਹ ਜਣੀ ਤਿਆਰ ਹੋ ਗਈ।
ਕੋਈ ਦਿੱਕਤ ਦਿੱਕਤ ਤਾਂ ਨਹੀਂ ਮੰਡੀ 'ਚ ਕੋਈ?
ਨਾ ਜੀ ਨਾ, ਵਧੀਆ।
ਠੀਕ ਹੈ।
ਜ਼ਿਆਦਾ ਸਾਈਲੋ 'ਚ ਹੀ ਜਾ ਰਹੀ ਹੈ ਸਰ ਆਪਣੀ ਇੱਥੋਂ ਪਰਚੀ।
ਹਾਂ, ਕਰੀਏ ਫਿਰ।
ਹਾਂਜੀ ਹਾਂਜੀ।
ਉੱਥੇ ਕਰਨੇ ਨਹੀਂ, ਇੱਥੇ ਕਰਨੇ ਪੂਰੀ ਕਰ ਲੈਂਦੇ ਹਾਂ। ਬਾਹਰ ਕਰਦੇ ਹਾਂ। ਆ ਜਾਓ, ਆ ਜਾਓ, ਆ ਜਾਓ।
ਚਲੋ ਚਲੋ ਚਲੋ, ਚੱਲੀ ਜਾਓ ਜੀ, ਚੱਲੀ ਜਾਓ।
ਆਜੋ ਜੀ, ਆਜੋ ਅੰਦਰ।
ਮੰਤਰੀ ਜੀ ਆਏ ਨੇ, ਗੱਲਬਾਤ ਕਰ ਲੈਣੇ ਸਰ, ਕਿਵੇਂ ਦੇਖਦੇ ਪ੍ਰਬੰਧ ਨੇ?
ਇਕੱਠੇ ਕਰ ਲਈਏ ਸਾਰੇ,
ਹਾਂਜੀ, ਕਿਵੇਂ ਦੇਖਦੇ ਸਰ ਪ੍ਰਬੰਧਾਂ ਨੂੰ ਜਿਹੜੇ?
ਇਕੱਠੇ ਕਰ ਲਓ, ਵਾਈਟ ਕਰ ਲਓ। ਮੈਂ ਰੁਕਦਾ। ਆਓ ਬਾਜੀ, ਆਓ ਆਓ। ਡੀ ਸਾਹਿਬ ਕਿੱਥੇ ਨੇ? ਡੀ ਸਾਹਿਬ ਆਓ।
ਜੀ ਸਾਹਿਬ ਆ ਜਾ ਅੱਗੇ।
ਖੁੱਲੇ ਖੁੱਲੇ ਐਸ ਐਸ
ਆਉਂਦਾ ਤਾਂ ਹੈ ਨਹੀਂ ਵਜ਼ੀਰਾ ਵਾਲੇ ਜੀ ਕਰ ਲਾ, ਮਾਈਕ ਲੱਗਿਆ ਹੋਇਆ। ਐਸਐਸਪੀ ਸਾਹਿਬ
माड़ा माड़ा पीछे पीछे। रोहित इधर से आ। एक मिनट, एक मिनट। रोहित इधर को आ।
ਥੋੜਾ ਖੁੱਲੇ ਖੁੱਲੇ
रोहित इधर आ, इस साइड।
ਸੈੱਟ ਕਰ ਲਓ ਇੱਕ ਵਾਰ, ਕੋਈ ਕੋਈ ਗੱਲ ਨਹੀਂ।
ਮਾੜਾ ਮਾੜਾ ਪਿੱਛੇ ਨੂੰ ਹੋ ਜਾਓ।
आ आ गया।
ਇੱਕ ਕਮਿਸ਼ਨਰ ਮਲੇਰਕੋਟਲਾ ਔਰ ਐਸਐਸਪੀ ਮਲੇਰਕੋਟਲਾ, ਸਾਰੇ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ।
ਸਰ, ਕੀ ਕੀ ਪੁਖਤਾ ਇੰਤਜ਼ਾਮ ਕੀਤੇ ਗਏ?
ਸੋ ਅ, ਲਗਾਤਾਰ ਅ, ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਪੰਜਾਬ ਦੇ ਅੰਦਰ ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ। ਸੋ ਅ, ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸੱਠ ਲੱਖ ਐਮਟੀ ਜਿਹੜੀ ਅਰਾਈਵਲ ਆਈ ਹੈ, ਉਹਦੇ ਵਿੱਚੋਂ ਚੁਰੰਜਾ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ। ਸੋ ਅੰਦਾਜ਼ਨ ਢਾਈ ਲੱਖ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਇਆ। ਸੋ ਉਹਦੇ ਵੱਲੋਂ ਜਿਹੜੀ ਪਰਚੇਜ਼ ਹੋਈ ਆ ਕਿਸਾਨਾਂ ਦੀ ਸੱਠ ਲੱਖ ਐਮਟੀ ਦੇ ਵਿੱਚੋਂ ਚੁਰੰਜਾ ਲੱਖ ਐਮਟੀ, ਉਹਦੇ ਬਣਦੇ ਪੈਸੇ। ਇਹਦੇ ਲਈ ਜਿੰਨੇ ਵੀ ਬੰਦੋਬਸਤ ਅਸੀਂ ਕੀਤੇ, ਉਹਨੂੰ ਜਾ ਕੇ ਗਰਾਸ ਰੂਟ ਤੇ ਉਹਨੂੰ ਫਾਲੋ ਕਰ ਰਹੇ ਹਾਂ, ਉਹਦੀ ਫੀਡਬੈਕ ਲੈ ਰਹੇ ਹਾਂ। ਸੋ ਅੱਜ ਮੈਂ ਪਹਿਲੋਂ ਸੰਗਰੂਰ ਮੰਡੀ ਸੀਗਾ, ਫਿਰ ਬਰਨਾਲਾ, ਹੁਣ ਮਲੇਰਕੋਟਲੇ ਚ ਆਇਆ। ਸੋ ਬੰਪਰ ਫਸਲ ਇਸ ਵਾਰ ਅ, ਪੰਜਾਬ ਦੇ ਵਿੱਚ ਜਿਹੜੀ ਉਹ ਵੀਟ ਦੀ ਹੈਗੀ ਹੈ। ਸੋ ਇਹਦਾ ਕਿਸਾਨ ਨੂੰ ਵੀ ਆਰਥਿਕ ਲਾਭ ਹੈ ਤੇ ਨਾਲ ਦੀ ਨਾਲ ਜਿਹੜਾ ਸਾਡਾ ਅ, ਸਾਨੂੰ ਕੇਂਦਰੀ ਅ, ਭੰਡਾਰ ਦੇ ਲਈ ਟਾਰਗੇਟ ਮਿਲਿਆ ਇੱਕ ਸੌ ਚੌਵੀ ਲੱਖ ਐਮਟੀ ਦਾ, ਉਹ ਵੀ ਅਸੀਂ ਸਹਿਜੇ ਪੂਰਾ ਕਰਾਂਗੇ। ਸੋ ਲਗਾਤਾਰ ਜਿਹੜਾ ਸਭ ਤੋਂ ਰੋਸ਼ਨ ਪੱਖ ਉਹ ਇਹ ਆ ਕਿ ਜਿਹੜੀ ਮਾਨ ਸਾਹਿਬ ਦੀ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ MSP ਤੇ ਚੱਕਾਂਗੇ ਤੇ ਨਾਲ ਦੀ ਨਾਲ ਜਿਹੜੀ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਨੋਂ ਗੱਲਾਂ ਬਹੁਤ ਅ, ਮਤਲਬ ਰੋਸ਼ਨ ਨੇ। ਸੋ ਕਿਸਾਨ ਦੀਆਂ ਮੰਡੀ ਦੇ ਅੰਦਰ ਦੋ ਹੀ ਮੰਗਾਂ ਹੁੰਦੀਆਂ ਨੇ ਜਾਂ ਲੋੜਾਂ ਉਹਦੀਆਂ, ਇੱਕ ਤਾਂ ਟਾਈਮ ਸਿਰ ਉਹਦੀ ਫਸਲ ਚੱਕੀ ਜਾਵੇ, ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਟਾਈਮ ਸਿਰ ਉਹਨੂੰ ਅ, ਜਿਹੜਾ ਉਹ ਉਹਦਾ ਅ, ਮੁਆਵਜ਼ਾ ਮਿਲ ਜਾਵੇ, ਪੈਸੇ ਮਿਲ ਜਾਣ, ਤਾਂ ਜੋ ਅਗਲੀ ਫਸਲ ਦੀ ਤਿਆਰੀ ਜਿਹੜੀ ਉਹ ਸਹਿਜੇ ਕਰ ਸਕੇ। ਸੋ ਇਹ ਸਾਰੇ ਕੰਮ ਜਿਹੜੇ ਆ ਪੰਜਾਬ ਦੇ ਅੰਦਰ ਮੈਰਿਟ ਤੇ ਚੱਲ ਰਹੇ ਆ।
ਕਿਸਾਨਾਂ ਵੱਲੋਂ ਲਗਾਤਾਰ ਐਮਐਲਏ ਦਾ ਘਿਰਾਓ ਕੀਤਾ ਜਾ ਰਿਹਾ, ਕੀ ਕਹੋਗੇ ਉਹਦੇ ਬਾਰੇ ਜੀ?
ਨਹੀਂ, ਉਹ ਤਾਂ ਕਿਸੇ ਵੀ ਆਰਗੇਨਾਈਜੇਸ਼ਨ ਦਾ ਆਪਣਾ ਫੰਡਾਮੈਂਟਲ ਰਾਈਟ ਹੈਗਾ, ਲੇਕਿਨ ਪੰਜਾਬ ਦੇ ਅ, ਕਿਸਾਨਾਂ ਦੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਵੱਲੋਂ ਜਿੰਨਾ ਵੱਡੇ ਫੈਸਲੇ ਲਏ ਗਏ ਉਹਨਾਂ ਦੇ ਪੱਖ 'ਚ। ਸੋ ਕੱਲ੍ਹ ਵੀ ਕਿਸਾਨਾਂ ਨਾਲ ਸੀਗੇ, ਅੱਜ ਵੀ ਆ, ਤੇ ਭਵਿੱਖ ਦੇ ਅੰਦਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਅਸੀਂ ਲੜਾਂਗੇ।
ਕਿਸਾਨ ਠੰਡੇ ਪਾਣੀ ਨੂੰ ਤਰਸ ਰਹੇ ਨੇ ਜੀ ਮੰਡੀਆਂ 'ਚ, ਕੀ ਕਹੋਗੇ?
ਨਹੀਂ, ਹਰੇਕ ਮੰਡੀ ਦੇ ਅੰਦਰ
ਤੁਹਾਡੇ ਆਉਣ ਤੋਂ ਪਹਿਲਾਂ ਨੌ ਕੂਲਰ ਜਿਹੜੇ ਨੇ ਉਹ ਲਾਏ ਗਏ ਨੇ, ਮੈਂ ਉਦਘਾਟਨ ਕਰਕੇ ਵੀਹ ਸਾਲ ਬਾਅਦ, ਵੀਹ ਸਾਲ ਬਾਅਦ ਲੱਗੇ ਨੇ, ਵੀਹ ਸਾਲ ਬਾਅਦ ਲੱਗੇ ਨੇ ਜੀ।
ਸਾਢੇ ਬਾਰਾਂ
ਬੇਸਿਕਲੀ ਬੇਸਿਕਲੀ ਦੇਖੋ ਗੱਲ ਇਹ ਆ, ਬੇਸਿਕਲੀ ਗੱਲ ਇਹ ਆ ਕਿ ਦੋਵੇਂ ਸੀਜ਼ਨ ਪੰਜਾਬ ਦੇ ਅੰਦਰ, ਚਾਹੇ ਵੀਟ ਦਾ ਚਾਹੇ ਪੈਡੀ ਦਾ, ਬਿਗੇਸਟ ਮੂਵਮੈਂਟ ਇਹ 'ਚ ਹੁੰਦੀ ਹੈ। ਸੋ ਐਡੇ ਵੱਡੇ ਸੀਜ਼ਨ, ਤੁਸੀਂ ਸੋਚੋ ਤਾਂ ਸਹੀ ਵੀ ਅੱਧਿਓਂ ਵੱਧ ਪੰਜਾਬ ਇਹਦੇ ਨਾਲ ਡਾਇਰੈਕਟ ਜੁੜਿਆ ਹੈ। ਸਾਡੇ ਕਿਸਾਨ ਜੁੜੇ ਆ, ਸਾਡੇ ਕੰਜ਼ਿਊਮਰ ਜੁੜੇ ਆ, ਸਾਡਾ ਮਜ਼ਦੂਰ ਜੁੜਿਆ, ਸਾਡਾ ਆੜਤੀ ਜੁੜਿਆ, ਮਿਲਰ ਜੁੜਿਆ। ਸੋ ਐਡੇ ਵੱਡੇ ਬਿਗੇਸਟ ਐਕਸਰਸਾਈਜ਼ ਜਦੋਂ ਹੁੰਦੀ ਆ ਤਾਂ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕੋਈ ਘਾਟ ਵੀ ਰਹਿ ਸਕਦੀ ਹੈ, ਲੇਕਿਨ ਇਹ ਸਰਕਾਰ ਐਸੀ ਆ ਜਿਹੜੇ ਸਵਾਲਾਂ ਤੋਂ ਮੁੱਖ ਨਹੀਂ ਮੋੜਦੀ। ਲਗਾਤਾਰ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਤੇ ਅੱਜ ਹੀ ਜਿਹੜੇ ਨੌ ਵਾਟਰ ਕੂਲਰ ਲਾਏ ਆ। ਸੋ ਜਿੱਥੇ ਕਿਤੇ ਵੀ ਕੋਈ ਸਮੱਸਿਆ ਸਾਨੂੰ ਲੱਭਦੀ ਆ, ਔਰ ਇਸ ਸੀਜ਼ਨ ਦੇ ਦੌਰਾਨ ਮੈਂ ਜਿਹੜਾ ਸਭ ਤੋਂ ਇੱਕ ਹੋਰ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ ਉਹ ਇਹ ਆ ਵੀ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ, ਤੁਸੀਂ ਦੇਖਦੇ ਹੋ ਵੀ ਆ ਜੇਠ ਹਾੜ ਦੀਆਂ ਧੁੱਪਾਂ 'ਚ ਪੰਜਾਹ ਕਿਲੋ ਦਾ ਗੱਟਾ ਲੈ ਕੇ ਆਪਣੇ ਪਿੰਡੇ ਤੇ ਟਰੱਕ ਤੇ ਚੜ੍ਹਦੇ ਆ। ਸੋ ਇਹ ਲਗਾਤਾਰ ਮੰਗ ਕਰ ਰਹੇ ਸਨ ਆਪਣੇ ਰੇਟ ਰਿਵਾਈਜ਼ ਕਰਨ ਦੇ। ਸੋ ਇਸ ਵਾਰ ਇਹਨਾਂ ਦਾ ਰੇਟ ਜਿਹੜਾ ਉਹ ਦੋ ਰੁਪਏ ਇੱਕੀ ਪੈਸੇ ਤੋਂ ਦੋ ਰੁਪਏ ਚੌਂਹਠ ਪੈਸੇ ਕੀਤਾ, ਤੇ ਜਿਹਦੇ ਨਾਲ ਦਸ ਕਰੋੜ ਰੁਪਇਆ ਇਹਨਾਂ ਮਜ਼ਦੂਰਾਂ ਨੂੰ ਉਹਦਾ ਲਾਭ ਹੋਣਾ। ਸੋ ਲਗਾਤਾਰ ਅਸੀਂ ਇਹ ਜਿਹੜੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਆ ਉਹਨੂੰ ਕੰਮ ਕਰ ਰਹੇ ਹਾਂ।
ਕਿਸਾਨਾਂ
ਸੀਲੋ ਵਾਲਾ ਜਿਹੜਾ ਕਿ ਪੰਜਾਬ ਦਾ ਸੀਲੋ ਖਾਲੀ ਨਹੀਂ ਹੋਇਆ, ਵੀ ਮਾਲ ਲੱਗਣ ਦੀ ਸਮੱਸਿਆ ਨਹੀਂ ਆ ਰਹੀ?
ਨਹੀਂ, ਕੋਈ ਸਮੱਸਿਆ ਨਹੀਂ। ਦੇਖੋ, ਪੰਦਰਾਂ ਲੱਖ ਐਮਟੀ ਸਾਡਾ ਡਾਇਰੈਕਟ ਮੰਡੀਆਂ ਚੋਂ ਡਿਲੀਵਰ ਹੋ ਜਾਣਾ, ਜਿਹੜਾ ਮਤਲਬ ਜਾਣਾ ਬਾਹਰ। ਸੋ ਬਾਕੀ ਅਸੀਂ ਪੰਜਾਬ 'ਚ ਇੰਤਜ਼ਾਮ ਕੀਤੇ ਆ। ਮੈਂ ਤੁਹਾਨੂੰ ਕਿਉਂਕਿ ਜਿਹੜਾ ਪੰਜਾਬ ਦੇ ਅੰਦਰ ਇੱਕ ਕਈ ਵਾਰੀ ਪੈਨਿਕ ਜਿਹਾ ਬਣਿਆ ਰਹਿੰਦਾ ਐਮਐਸਪੀ ਸਪੇਸ ਨੂੰ ਲੈ ਕੇ, ਕੱਲਾ ਕੱਲਾ ਦਾਣਾ ਨਾ ਕੇਵਲ ਉਹਨੂੰ ਖਰੀਦਾਂਗੇ ਬਲਕਿ ਉਹਦੀ ਰਾਖੀ ਵੀ ਕਰਾਂਗੇ। ਆਲ ਬੰਦੋਬਸਤ ਜਿਹੜੇ ਆ ਪੰਜਾਬ ਦੇ ਅੰਦਰ ਉਹ ਸਰਕਾਰ ਨੇ ਕੀਤੇ।
ਕਸ਼ਮੀਰ ਘਟਨਾ ਨੂੰ ਲੈ ਕੇ ਕੀ ਕਹੋਗੇ ਸਰ?
ਨੁਕਸਾਨ ਹੋਇਆ ਫਸਲਾਂ ਦਾ, ਅੱਗ ਨਾਲ ਵੀ ਹੋਇਆ, ਬਰਸਾਤ ਨਾਲ ਵੀ ਹੋਇਆ, ਉਹਨਾਂ ਨੂੰ ਕੀ ਕੋਈ ਮੁਰੱਬੇ?
ਨਹੀਂ, ਬਿਲਕੁਲ ਇਹ ਜਿਹੜਾ ਵੀ ਕੋਈ ਨੁਕਸਾਨ ਕਿਸਾਨ ਦਾ ਹੋਇਆ ਤਾਂ ਸਰਕਾਰ ਭਰਪਾਈ ਕਰੂਗੀ।
ਸਰ, ਕਸ਼ਮੀਰ ਆਤੰਕਵਾਦੀ ਹਮਲਾ ਹੋਇਆ ਸਰ, ਉਹਨੂੰ ਲੈ ਕੇ ਕੀ ਕਿਵੇਂ ਦੇਖਦੇ ਹੋ ਜੀ?
ਜਿੰਨੇ ਤੁਸੀਂ ਕਹੋ ਇਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ, ਕੋਈ ਸ਼ਬਦ ਨਹੀਂ ਹੈ। ਮਾਨਵਤਾ ਦੇ ਪ੍ਰਤੀ ਇਸ ਕਿਸਮ ਦੀ ਕਰੂਰਤਾ ਰੱਖਣੀ ਮਨ ਦੇ ਅੰਦਰ, ਜਿਹੜਾ ਅੱਤਵਾਦ ਦਾ ਕੋਈ ਧਰਮ ਨਹੀਂ। ਸੋ ਪੰਜਾਬ ਦੀ ਧਰਤੀ ਤੇ ਖੜੇ ਆ, ਇਸ ਧਰਤੀ ਤੋਂ ਹਮੇਸ਼ਾ ਹੀ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਚੱਪਾ ਚੱਪਾ ਧਰਤੀ ਤੋਂ ਉਚਾਰੀ ਜਾਂਦੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨ ਹੋ। ਸੋ ਇਥੋਂ ਅਸੀਂ ਉਹ ਘੋਰ ਨਿੰਦਿਆ ਕਰਦੇ ਹਾਂ ਔਰ ਜਿਹੜੇ ਉਹ ਕਾਤਲ ਨੇ ਉਹ ਜਲਦੀ ਫੜੇ ਜਾਣ ਜਾ ਸਕੇ, ਅਸੀਂ ਨਿੰਦਿਆ ਕਰਦੇ ਹਾਂ।
ਖੰਨਾ ਰੋਡ ਦੇ ਸਰ ਦਰਖਤਾਂ ਦੀ ਕਟਾਈ ਕਦੋਂ ਤੱਕ ਹੋ ਜਾਊਗੀ, ਕਿਉਂਕਿ ਰੋਡ ਦੀ ਸਮੱਸਿਆ ਬਹੁਤ ਵੱਡੀ ਹੋਈ ਹੋਈ ਆ। ਜਿਹੜੇ ਖੰਨਾ ਰੋਡ ਤੋਂ ਮਲੇਰਕੋਟਲਾ ਤੱਕ ਜਿਹੜੇ ਹੈਗੇ ਨੇ ਰੋਡ ਚੌੜਾ ਹੋਣਾ ਸੀ।
ਜੋ ਵੀ ਸਾਡੇ ਕੋਲ ਥੱਲੇ ਮਤਲਬ।
ਸਟੇਟਾਂ 'ਚ ਤਾਂ ਇੰਨੀ ਇੰਨੀ ਹੁੰਦੀ ਆ, ਕੋਲੀ 'ਚ ਪਾਣ ਜੋਗੀਆਂ। ਸੋ ਅ, ਜਿੰਨਾ ਵੱਡੀ ਪ੍ਰੋਕਿਉਰਮੈਂਟ ਹੋਏਗੀ, ਓਨੀ ਵੱਡੀ ਮਨੀ ਜਿਹੜੀ ਆ ਉਹ ਪੰਜਾਬ ਦੇ ਮਜ਼ਦੂਰਾਂ ਨੂੰ ਮਿਲੇਗੀ।
ਬਿਲਕੁਲ।
ਸੋ ਇਹ ਜਿਹੜਾ ਤੁਹਾਡਾ ਨਾਟ ਏ ਓਨਲੀ ਇਸ ਵਾਰ ਪੈਡੀ 'ਚ ਵੀ ਤੁਹਾਡੇ ਪੈਸੇ ਵਧਾਏ, ਠੀਕ ਆ ਜੀ, ਇਹ 'ਚ ਵੀ ਵਧਾਏ, ਦੋਨਾਂ ਸੀਜ਼ਨਾਂ ਲਗਾਤਾਰ।
ਹਾਂਜੀ
ਬਹੁਤ ਅੱਛਾ।
ਸੋ ਅ, ਜਿਹੜਾ ਤੁਸੀਂ ਅ, ਦੇਖੋ, ਮੈਂ ਮੈਂ ਹੋਰ ਗੱਲ ਕਹਾਂ, ਧਰਤੀ ਦੇ ਉੱਤੇ ਜੇ ਕੋਈ ਦੇਵਤੇ ਹੈਗੇ ਆ ਨਾ, ਉਹ ਮਜ਼ਦੂਰ ਨੇ। ਸਾਡੇ ਗੁਰੂਆਂ ਨੇ ਵੀ ਕਿਹਾ ਔਰ ਸਾਡਾ ਵਿਧਾਨ ਵੀ ਗੱਲ ਕਹਿੰਦਾ। ਸੋ ਅਸੀਂ ਲਗਾਤਾਰ ਮਜ਼ਦੂਰਾਂ ਦੇ ਨਾਲ ਆ। ਜੇ ਕੋਈ ਹੋਰ ਵੀ ਸਵਾਲ ਆਏਗਾ, ਉਹ ਵੀ ਦੱਸੋ।
ਵਿੱਚ ਮਸਲਾ ਤਾਂ ਇਹ ਜਿਹੜੀ ਸਾਡੀ ਮਜ਼ਦੂਰੀ ਦੂਸਰੀ ਕੱਚੀ ਵਾਧੇ ਦੀ ਇਹਦੀ ਹੈ। ਪਹਿਲਾਂ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਪੱਚੀ ਪਰਸੈਂਟ ਵਧਾਉਣ, ਬਹੁਤ ਦੇਰ ਦੇ ਫਿਰਦੇ ਆ ਉਹਨਾਂ ਨਾਲ। ਉਸ ਤੋਂ ਬਾਅਦ ਜਿਹੜਾ ਉੱਥੇ ਢਾਈ ਤੋਂ ਤਿੰਨ ਰੁਪਏ ਦਾ ਫਰਕ ਹੈ ਆਪਣੇ ਉਰੇ ਭਰਾਈ ਛਨਾਈ ਦਾ, ਵੀ ਉਹ ਸਾਡੇ ਨਾਲ ਇਹ ਕਿਉਂ ਕੀਤਾ ਜਾਂਦਾ?
ਆਓ, ਕਿਸੇ ਦਿਨ ਬੈਠੋ, ਚੰਡੀਗੜ੍ਹ ਆਓ, ਐਮਐਲਏ ਸਾਹਿਬ ਨੂੰ ਨਾਲ
ਕਈ ਵਾਰ ਬੈ- ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਿਆ ਜੀ ਅਸੀਂ।
ਤੁਸੀਂ ਇੱਕ ਵਫਦ ਬਣਾ ਲਓ, ਮੇਰੇ ਨਾਲ ਚੱਲਿਓ।
ਮੇਰੇ ਕੋਲ ਆ ਜਿਓ, ਚੰਡੀਗੜ੍ਹ ਬੈਠਾਂਗੇ, ਮਿਲਾਂਗੇ।
ਤੁਸੀਂ ਸਾਨੂੰ ਅਗਲੀ ਵਾਰ ਕਿਹਾ ਸੀਗਾ ਵੀ ਦਿੱਲੀ ਤੁਹਾਡਾ
ਹਾਂ, ਅਸੀਂ ਮਿਲ ਕੇ ਵੀ ਆਏ ਆ ਜੀ, ਇੱਕ ਵਾਰ ਨਹੀਂ, ਬਹੁਤ ਵਾਰ ਗਏ ਆ। ਸਾਡੇ ਪ੍ਰਧਾਨ ਜੀ ਪੰਜਾਬ ਤੋਂ ਰਕੇਸ਼ ਤੁਲੀ ਜੀ ਅੰਮ੍ਰਿਤਸਰ ਤੋਂ।
ਹੁਣ ਤੁਸੀਂ ਕੁਝ ਗੱਲਾਂ ਸੁਣੋ ਆਪਣੇ।
ਬਾਕੀ ਜਿਹੜੇ ਚਾਲੀ ਪੈਸੇ ਵਧੇ ਆ ਜੀ, ਅਸੀਂ ਬੜਾ ਧੰਨਵਾਦ ਕਰਦੇ ਆ ਉਸ ਚੀਜ਼ ਦਾ, ਬਹੁਤ ਵਧੀਆ ਹੋਇਆ ਮਸਲਾ, ਮਗਰ ਜਿਹੜਾ ਸਾਡਾ ਭਰਾਈ ਛਨਾਈ ਦਾ ਨਾ ਮਸਲਾ, ਇਹ ਵੀ ਹੱਲ ਹੋਣਾ ਚਾਹੀਦਾ।
ਤੁਸੀਂ ਆ ਜਾਓ ਮੇਰੇ ਕੋਲ।
ਇਹ ਵੀ ਕਰਦੇ।
ਆ ਜਾਓ ਜੀ, ਆ ਜਾਓ, ਬਸ ਠੀਕ ਹੈ, ਆ ਜਾਓ।
ਸੋਨਾ ਜੀ। ਹਾਂਜੀ, ਸੱਚੀ ਸੋਨਾ, ਬਿਲਕੁਲ ਜੀ।
ਉਹਨਾਂ ਦਾ ਖਾਧਾ ਨਹੀਂ ਜਾਂਦਾ ਜੀ, ਤਾਂ ਸੋਨੇ ਦੇ ਉੱਪਰ ਮੰਤਰੀ ਜੀ।
ਫੋਟੋ ਕਰ ਲਓ ਸਰ।
ਸਾਹਿਬ ਇੱਧਰ ਦੇਖੋ।
ਧਿਆਨ ਰੱਖੋ।
ਮਾਈਕ ਪਕੜੋ। ਆ ਜਾ ਰੋਹਿਤ।
ਸਾਈਡ ਤੋਂ ਯਾਰ, ਗੱਡੀ ਲੱਗ ਗੱਡੀ ਲੰਘ ਲਓ ਆਪਣੀ ਯਾਰ।
ਬੰਦ ਹੈ।